आज वेस्ट हलके के भाजपा कार्यकर्ताओं ने इकट्ठे होकर नगर निगम में जाकर कमिश्नर साहब को मास्टर गुरबंता सिंह मार्ग जलंधर पश्चिम पर 97 लाख रुपए की लागत से बनी नई सड़क में हुए घोटाले और संबंधित अधिकारी व ठेकेदार द्वारा अपनी चोरी छुपाने के लिए पैचवर्क करके 97 लाख रुपए का गबन करने के संबंध में मांग पत्र देने पहुंचे और जमकर की नारेबाजी। पर वहां दफ्तर पर कमिश्नर साहब ने ना मिलने को लेकर उनके द्वारा मांग पत्र को दफ्तर के बाहर चिपका कर जाना पड़ा और उन्होंने कहा कि अगर जल्द ही ठेकेदार पर बनती कार्रवाई नहीं की गई तो संघर्ष और भी किया जाएगा।
ਜਨਤਾ ਪਾਰਟੀ ਦੇ ਕਾਰਜਕਰਤਾ ਜਿਨ੍ਹਾਂ ਨੇ ਕਿਹਾ, ਨਾ ਰੁਕਣਾ, ਨਾ ਝੁਕਣਾ, ਸਤਤ बढ़ते ਰਹਿਣਾ, ਚਿਰੈਵੇਤੀ ਚਿਰੈਵੇਤੀ, ਯਹੀ ਤੋ ਹੈ ਮੰਤਰ ਆਪਣਾ। ਸਮਾਜ ਸੇਵਾ ਲਈ ਸਾਡੀ ਪਾਰਟੀ ਖੜੀ ਹੈ। ਅੱਜ ਤੁਸੀਂ ਸਾਨੂੰ ਟਾਈਮ ਦਿੱਤਾ ਸੀ 12 ਵਜੇ ਦਾ, 12:30 ਹੋ ਗਏ ਆ। ਅਸੀਂ ਤੁਹਾਡੇ ਦਫ਼ਤਰ ਦੇ ਬਾਹਰ ਆਹ ਚਿੱਟ ਲਾ ਚੱਲੇ ਆ। ਇਹ ਜੇਕਰ ਤੁਸੀਂ ਇਮਾਨਦਾਰ ਹੋ, ਤੁਹਾਡੀ ਸਰਵਿਸ ਇਮਾਨਦਾਰ ਹੈ, ਤੁਹਾਡੀ ਚੇਅਰ ਇਮਾਨਦਾਰ ਹੈ, ਤੁਹਾਡੀ ਕਾਰਪੋਰੇਸ਼ਨ ਦੇ ਮੁਲਾਜ਼ਮ ਇਮਾਨਦਾਰ ਹੈ, ਤੇ ਇਸ ਠੇਕੇਦਾਰ ਦੇ ਖਿਲਾਫ ਕਾਰਵਾਈ ਜ਼ਰੂਰ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟਾਚਾਰੀ ਨਹੀਂ ਚਲੇਗੀ। ਮੈਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਛੋਟਾ ਜਿਹਾ ਵਰਕਰ ਹਾਂ ਔਰ ਅੱਜ ਅਸੀਂ ਕਮਿਸ਼ਨਰ ਸਾਹਿਬ ਕੋਲ ਟਾਈਮ ਲੈ ਕੇ ਆਏ ਹਾਂ। ਕਮਿਸ਼ਨਰ ਸਾਹਿਬ ਨੂੰ ਅਸੀਂ ਕਿਹਾ ਸੀ ਵੀ 97 ਲੱਖ ਰੁਪਏ ਦੀ ਸੜਕ ਜਿਹੜੀ ਹੈ, ਉਹ ਵਿਧਾਨ ਸਭਾ ਜਲੰਧਰ ਵੈਸਟ ਦੇ ਵਿੱਚ ਬਣੀ ਹੈ ਮਾਸਟਰ ਗੁਰਬੰਤਾ ਸਿੰਘ ਮਾਰਗ ਦੇ ਨਾਂ ਤੇ। ਉਹਦੀ ਬੁਨਿਆਦ 3 ਸਾਲ ਤੋਂ ਵੱਧ ਸਮਾਂ ਸੀ। ਉਹ ਜਿਹੜਾ ਸੜਕ ਹੈ, ਉਹ 3 ਮਹੀਨਿਆਂ 'ਚ 9700 ਜਗ੍ਹਾ ਤੋਂ ਟੁੱਟ ਗਈ ਹੈ। ਤੁਸੀਂ ਬੈਨਰ ਦੇਖ ਸਕਦੇ ਹੋ, 9700 ਜਗ੍ਹਾ ਤੋਂ ਟੁੱਟ ਗਈ ਹੈ। ਜਿਹੜਾ ਠੇਕੇਦਾਰ ਆ, ਉਹਨੇ ਔਰ ਸੰਬੰਧਿਤ ਅਫਸਰਾਂ ਨੇ ਕਰਪਸ਼ਨ ਕੀਤੀ ਹੈ। ਉਹਨਾਂ ਦਾ ਲਾਇਸੈਂਸ ਰੱਦ ਕੀਤਾ ਜਾਵੇ ਔਰ ਅਫਸਰਾਂ ਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਕੁੰਭਕਰਨ ਦੀ ਨੀਂਦ ਸੁੱਤਾ ਕਾਰਪੋਰੇਸ਼ਨ ਦਾ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਔਰ ਸਰਕਾਰ ਜਿਹੜੀ ਹੈ, ਉਹ ਉਹਨਾਂ ਨੂੰ ਜਗਾਉਣ ਲਈ ਅਸੀਂ ਅੱਜ
ਤੁਸੀਂ ਕਮਿਸ਼ਨਰ ਨੂੰ ਮਿਲੇ ਸੀ ਇਸ ਬਾਬਤ, ਕੋਈ ਗੱਲਬਾਤ ਕੀਤੀ ਸੀ ਕੋਈ ਜਾਂ ਮੇਅਰ ਦੇ ਨਾਲ?
ਸਾਡੀ ਫੋਨ ਤੇ ਮੇਅਰ ਸਾਹਿਬ ਨਾਲ ਵੀ ਗੱਲ ਹੋਈ ਹੈ, ਮਾਨਯੋਗ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਹੈ। ਅੱਜ ਦਾ ਉਹਨਾਂ ਨੇ ਸਮਾਂ ਦਿੱਤਾ, ਮੇਰੇ ਕੋਲ ਰਿਟਨ ਹੈ, ਸਮੇਂ ਦੇ ਮੁਤਾਬਕ ਮੈਂ ਆਇਆ।
ਤੇ ਹੁਣ ਤੁਸੀਂ ਮਿਲੇ ਕਮਿਸ਼ਨਰ ਸਾਹਿਬ?
ਸਰ, ਉਹ ਹੈ ਹੀ ਨਹੀਂ, ਆਪਣੀ ਕੁਰਸੀ ਛੱਡ ਕੇ ਚਲੇ ਗਏ। ਇਹਦਾ ਮਤਲਬ ਹੈ ਵੀ ਉਹਨਾਂ ਨੇ ਵੀ ਕਰਪਸ਼ਨ ਦੇ ਵਿੱਚ ਕੋਈ ਹਿੱਸਾ ਪਹੁੰਚਿਆ।
ਇਹ ਸੜਕ ਕਿਹੜੀ ਸੀ, ਕਿੱਥੇ ਬਣਨ ਜਾ ਰਹੀ ਸੀ?
ਮਾਸਟਰ ਗੁਰਬੰਤਾ ਸਿੰਘ ਮਾਰਗ, ਇਹ ਬਸਤੀ ਬਾਬਾ ਖੇਲ ਨਹਿਰ ਤੋਂ ਲੈ ਕੇ ਗਾਖਲਾਂ ਦੇ ਪੁਲ ਤੱਕ ਇਹ ਸੜਕ ਬਣੀ ਹੈ।
ਸਰ, ਆਉਣ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਕਮਿਸ਼ਨਰ ਸਾਹਿਬ ਨਾਲ ਕਿ ਅਸੀਂ ਆ ਰਹੇ ਹਾਂ?
ਸਰ, ਮੈਂ ਕੱਲ੍ਹ ਵੀ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ, ਔਨ ਰਿਕਾਰਡ ਹੈ ਮੇਰੇ ਕੋਲ ਸਭ ਕੁਝ। ਉਹਨਾਂ ਦਾ ਬਕਾਇਦਾ ਮੈਨੂੰ ਮੈਸੇਜ ਆਇਆ ਵੀ ਸ਼ੁੱਕਰਵਾਰ ਨੂੰ ਇੰਨੇ ਵਜੇ ਮਿਲਾਂਗੇ। ਦਾ ਟਾਈਮ ਦਿੱਤਾ ਸੀ, ਮੈਂ ਇਹਨਾਂ ਨੂੰ ਲਿਖ ਕੇ ਪਾਇਆ ਕਿ ਮਾਨਯੋਗ ਕਮਿਸ਼ਨਰ ਸਾਹਿਬ, ਮੈਂ ਤੁਹਾਨੂੰ ਜਿਹੜਾ ਮਿਲਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦਾ ਜੋ ਜਲੰਧਰ ਵੈਸਟ ਦੇ ਸਾਥੀ ਹੈ, ਉਹਨਾਂ ਦੇ ਨਾਲ ਮਿਲਣਾ ਚਾਹੁੰਦਾ। ਉਹਨਾਂ ਨੇ ਮੈਨੂੰ ਸ਼ੁੱਕਰਵਾਰ ਦਾ ਟਾਈਮ ਦਿੱਤਾ ਕਿ ਮੈਂ ਸ਼ੁੱਕਰਵਾਰ ਨੂੰ ਆਪਣੀ ਸੀਟ ਤੇ ਤੁਹਾਨੂੰ 12 ਵਜੇ ਤੋਂ ਲੈ ਕੇ 2 ਵਜੇ ਤੱਕ ਮਿਲਾਂਗਾ। ਅੱਜ ਉਹਨਾਂ ਕੋਲ ਜਵਾਬ ਨਹੀਂ ਹੈ ਕਮਿਸ਼ਨਰ ਸਾਹਿਬ ਕੋਲ। ਮੈਨੂੰ ਲੱਗਦਾ ਉਹਨਾਂ ਨੇ ਵੀ ਜਿਹੜੇ ਚੋਰੀ ਦੇ ਪੈਸੇ ਆ, ਭ੍ਰਿਸ਼ਟਾਚਾਰ ਦੇ ਪੈਸੇ ਉਹਨਾਂ ਦੀ ਜੇਬ 'ਚ ਗਏ ਆ, ਇਸ ਕਰਕੇ ਆਪਣੀ ਅੱਜ ਉਹ ਸੀਟ ਛੱਡ ਕੇ ਚਲੇ ਗਏ ਆ। ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਦਫ਼ਤਰ ਦੇ ਬਾਹਰ ਜੋ ਅਸੀਂ ਅੱਜ ਮੰਗ ਪੱਤਰ ਲੈ ਕੇ ਆਏ ਆ, ਉਹ ਚਿਪਕਾ ਕੇ ਜਾਵਾਂਗੇ। ਤੇ ਥੱਪ ਥੱਪ।
ਸਾਡੇ ਨਾਲ ਕੌਂਸਲਰ ਪਤੀ ਸੰਧਾ ਸਾਹਿਬ, ਮਹੀਨੀਆ ਸਾਹਿਬ, ਤਰਸੇਮ ਥਾਪਾ ਜੀ, ਇਹ ਤਿੰਨੇ ਸਾਡੇ ਜੋ ਕੌਂਸਲਰ ਆ, ਸਾਡੀ ਪਾਰਟੀ ਦੇ ਸਾਡੇ ਲਈ ਕੌਂਸਲਰ ਹੈ। ਇਹਨਾਂ ਨੇ ਵਾਰਡ ਦੇ ਵਿੱਚ ਸੇਵਾ ਕਰ ਰਹੇ ਹੈ, ਦਿਨ ਰਾਤ ਕੰਮ ਕਰ ਰਹੇ ਹੈ। ਆਮ ਆਦਮੀ ਪਾਰਟੀ ਦਾ ਇੱਕ ਵੀ ਕੌਂਸਲਰ ਨਹੀਂ ਲੱਭ ਰਿਹਾ। ਮੈਂ ਆਪਣੀ ਗੱਲ ਤੋਂ ਭਟਕਦਾ ਨਾ ਹੋਇਆ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਟਾਈਮ ਦਿੱਤਾ ਗਿਆ ਅੱਜ। ਆ ਦਿਖਾ ਕਾਕਾ, ਫੋਨ ਦਿਖਾ ਮੈਨੂੰ, ਆ ਦਿਖਾਣਾ ਤੁਹਾਨੂੰ ਮੈਂ। ਆਪਣੇ ਮੈਨੂੰ ਕਮਿਸ਼ਨਰ ਸਾਹਿਬ ਵੱਲੋਂ ਟਾਈਮ ਦਿੱਤਾ ਗਿਆ ਵੀ ਤੁਸੀਂ ਮੈਨੂੰ ਸ਼ੁੱਕਰਵਾਰ ਨੂੰ ਇੰਨੇ ਤੋਂ ਇੰਨੇ ਵਜੇ ਤੱਕ ਮਿਲੋ। ਤੇ ਜੇ ਆਪਾਂ ਨੂੰ ਟਾਈਮ ਦਿੱਤਾ ਸੀ, ਭਾਰਤੀ ਜਨਤਾ ਪਾਰਟੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ, ਅਸੀਂ ਉਸ ਪਾਰਟੀ ਦੇ ਕਾਰਜਕਰਤਾ ਔਰ ਅਸੀਂ ਬੜੇ ਸਤਿਕਾਰ ਮਾਣ ਦੇ ਨਾਲ ਉਹਨਾਂ ਨੂੰ ਫੋਨ ਕੀਤਾ ਔਰ ਜੇ ਉਹਨਾਂ ਨੇ ਟਾਈਮ ਦਿੱਤਾ, ਉਹਦੇ ਟਾਈਮ ਮੁਤਾਬਕ ਅਸੀਂ ਇੱਥੇ ਅੱਜ ਪਹੁੰਚ ਗਏ ਹਾਂ। ਪਰ ਕਮਿਸ਼ਨਰ ਸਾਹਿਬ ਆਪਣੀ ਸੀਟ ਛੱਡ ਕੇ ਦੌੜ ਗਏ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਅਗਰਵਾਲ ਸਾਹਿਬ ਦਾ ਕੁਛ ਨਾ ਕੁਛ ਹਿੱਸਾ ਜਿਹੜਾ ਕਮਿਸ਼ਨਰ ਸਾਹਿਬ ਦੀ ਜੇਬ 'ਚ ਵੀ ਪਿਆ।
ਖੁੱਲਰ ਸਾਹਿਬ, ਇੱਕ ਵਾਰੀ ਇਹ ਦੱਸ ਦਿਓ ਕਿ
ਖੁੱਲਰ ਸਾਹਿਬ, ਦੇਖਿਓ ਇੱਧਰ ਜਰਾ, ਇਹ ਦੇਖਿਓ। ਠੀਕ।